ਪੰਜਾਬੀ ਗਾਇਕ Amrit Mann ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਦਰਅਸਲ Amrit Mann ਦੇ ਪਿਤਾ ਦੇ ਨਾਲ ਜੁੜਿਆ ਵਿਵਾਦ ਲਗਾਤਾਰ ਭਖਦਾ ਜਾ ਰਿਹਾ ਤੇ ਹੁਣ ਫਿਰੋਜ਼ਪੁਰ ਦੇ ਪਿੰਡ ਦੇ ਵਿੱਚ SC ਭਾਈਚਾਰੇ ਨੇ ਐਲਾਨ ਕਰ ਦਿੱਤਾ ਕਿ Amrit Mann ਨੂੰ ਜਿਹੜਾ ਆ ਉੱਥੇ ਵੜਨ ਨਹੀਂ ਦਿੱਤਾ ਜਾਏਗਾ, ਨਾਲੇ ਜੇ ਵੜਦਾ ਹੈ ਤੇ ਕਾਲੀਆਂ ਝੰਡੀਆਂ ਲੈ ਕੇ ਅਸੀਂ ਉਹਦਾ ਵਿਰੋਧ ਕਰਾਂਗੇ। ਤੁਹਾਨੂੰ ਯਾਦ ਹੋਏਗਾ ਪੰਜਾਬੀ ਗਾਇਕ Amrit Mann ਦੇ ਪਿਤਾ ਦਾ ਇੱਕ ਵਿਵਾਦ ਸੀਗਾ SC ST certificate ਨੂੰ ਲੈ ਕੇ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਆ ਇਹ ਵਿਵਾਦ ਭਖਦਾ ਰਿਹਾ। ਅੱਜ ਪ੍ਰੈਸ ਕਲੱਬ ਫਿਰੋਜ਼ਪੁਰ ਦੇ ਵਿੱਚ SC ਭਾਈਚਾਰੇ ਨੇ ਮਿਲਣੀ ਕੀਤੀ ਆ ਤੇ ਉਸ ਤੋਂ ਬਾਅਦ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਆ। ਉਹਨਾਂ ਨੇ ਕਿਹਾ ਕਿ ਇਹ ਦਰਅਸਲ ਸਾਡੇ ਨਾਲ ਧੱਕਾ ਹੈ। Amrit Mann ਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 11 ਤਰੀਕ ਨੂੰ ਹੋਣ ਜਾ ਰਹੇ ਪਤੰਗ ਮੇਲੇ ਦੇ ਵਿੱਚ ਬੁਲਾਵਾ ਦਿੱਤਾ ਗਿਆ ਸੀ, ਜਿਸ ਦੇ ਵਿਰੋਧ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ ਆ। ਉਹਨਾਂ ਨੇ ਕਿਹਾ ਕਿ ਇਸ ਨੂੰ ਲੈ ਕੇ ਉਹ ਡੀਸੀ ਫਿਰੋਜ਼ਪੁਰ ਤੋਂ ਨੂੰ ਮੰਗ ਪੱਤਰ ਵੀ ਦੇਣਗੇ ਤੇ ਕਹਿਣਗੇ ਕਿ ਅੰਮ੍ਰਿਤਪਾਲ ਨੂੰ ਨਾ ਬੁਲਾਇਆ ਜਾਵੇ ਔਰ ਜੇਕਰ ਬੁਲਾਇਆ ਜਾਂਦਾ ਹੈ ਤੇ ਅਸੀਂ ਕਾਲੀਆਂ ਝੰਡੀਆਂ ਲੈ ਕੇ ਉਸ ਦਾ ਜਿਹੜਾ ਆ ਵਿਰੋਧ ਕਰਾਂਗੇ। ਔਰ Amrit Mann ਦੀ ਇਹ ਮੁਸ਼ਕਿਲ ਵੱਧਦੀ ਜਾ ਰਹੀ ਹੈ ਕਿ ਹੁਣ SC ST ਭਾਈਚਾਰਾ ਜਿਹੜਾ ਆ ਇਸ ਨੂੰ ਵੜਨ ਨਹੀਂ ਦੇਗਾ, ਕਿਉਂਕਿ ਇਹ ਸਰਕਾਰੀ ਪ੍ਰੋਗਰਾਮ ਹੈ ਫਿਰੋਜ਼ਪੁਰ ਵਾਲਾ ਔਰ ਇਸੇ ਫਿਰੋਜ਼ਪੁਰ ਵਾਲੇ ਪ੍ਰੋਗਰਾਮ ਦੇ ਵਿੱਚ Amrit Mann, ਕਿਉਂਕਿ ਬਸੰਤ ਪੰਚਮੀ ਮੇਲਾ ਆ, Amrit Mann ਨੂੰ ਸੱਦਾ ਦਿੱਤਾ ਗਿਆ ਆ, ਤਾਂ ਜੇਕਰ Amrit Mann ਨਹੀਂ ਆਉਂਦਾ ਜਾਂ Amrit Mann ਆਊਗਾ ਤਾਂ ਫਿਰ ਕੀ ਹੋਏਗਾ? ਫਿਲਹਾਲ ਜੇ ਗੱਲ ਕੀਤੀ ਜਾਵੇ Amrit Mann ਦੇ ਪਿਤਾ ਵਾਲਾ ਵਿਵਾਦ ਜਿਹੜਾ Amrit Mann ਤੇ ਭਾਰਾ ਪੈ ਰਿਹਾ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਬਸੰਤ ਪੰਚਮੀ ਵਾਲਾ ਮੇਲਾ ਤੇ ਉਸ ਦੇ ਵਿੱਚ Amrit Mann ਨੂੰ ਸੱਦਾ ਦਿੱਤਾ ਗਿਆ ਤੇ ਉੱਥੇ ਵਿਰੋਧ ਕਰਨ ਦੀ ਗੱਲ ਕਹੀ ਗਈ ਹੈ। ਇਹ ਤਸਵੀਰਾਂ ਉਸ ਤੋਂ ਬਾਅਦ ਵਾਇਰਲ ਹੋਣੀਆਂ ਸ਼ੁਰੂ ਹੋਈਆਂ ਸੋਸ਼ਲ ਮੀਡੀਆ ਦੇ ਉੱਤੇ। ਇਹ ਭਾਈਚਾਰੇ ਦੇ ਲੋਕ ਲਾਈਵ ਹੋ ਕੇ ਗੱਲ ਕਹਿਣ ਡਏ ਕਿ ਅੰਮ੍ਰਿਤਪਾਲ ਜਿਹੜਾ ਆ ਇੱਥੇ ਨਹੀਂ ਆਉਣਾ ਚਾਹੀਦਾ। ਗੱਲਬਾਤ ਵੀ ਹੋਈ ਆ, ਸੁਣਾਉਂਦੇ ਆ ਤੁਹਾਨੂੰ ਕਿ ਕੀ ਕਹਿੰਦੇ ਆ ਅੰਮ੍ਰਿਤਪਾਲ ਬਾਰੇ।
ਕੀ ਤੁਹਾਡੀ ਮੰਗ ਹੈ ਤੇ ਕਿਉਂ ਤੁਸੀਂ Amrit Mann ਦਾ ਵਿਰੋਧ ਕਰਦੇ ਹੋ?
ਮੈਂ ਦੀਪ ਦਰਸ਼ਨ ਰਾਵਣ ਸੈਨਾ ਮਿਸ਼ਨ ਅੰਬੇਡਕਰ ਤੋਂ। ਸਾਡੀ ਮੰਗ ਇਹੀ ਹੈ ਵੀ ਜੋ ਸਾਡੇ ਹੱਕਾਂ ਤੇ ਡਾਕਾ ਜਿਹੜਾ ਵੱਜਾ ਹੈ, ਜੋ Amrit Mann ਜੋ ਸਿੰਗਰ ਹੈ, ਜਿਸ ਦੇ ਪਿਤਾ ਨੇ ਫਰਜ਼ੀ SC certificate ਬਣਵਾ ਕੇ ਨੌਕਰੀ ਲਿੱਤੀ ਤੇ ਉਸੇ ਪੈਸਿਆਂ ਦੇ ਨਾਲ ਇਸ ਦੀ ਪਾਲਣ ਪੋਸ਼ਣਾ ਹੋਈ ਹੈ Amrit Mann ਦੀ, ਤੇ ਉਹ ਪੈਸਾ ਸਾਡੇ ਸਮਾਜ ਦਾ ਸੀ। ਤੇ ਸਾਡੀ ਮੰਗ ਪ੍ਰਸ਼ਾਸਨ ਤੋਂ ਇਹ ਹੈ ਵੀ ਜਿਹੜਾ Amrit Mann ਹੈ ਫਿਰੋਜ਼ਪੁਰ ਦੇ ਵਿੱਚ ਬਸੰਤ ਮੇਲੇ ਵਿੱਚ ਪਹੁੰਚ ਰਿਹਾ ਤੇ ਇਸ ਨੂੰ ਇੱਥੇ ਨਾ ਬੁਲਾਇਆ ਜਾਵੇ। ਜੇ Amrit Mann ਜਿਹੜਾ ਸਿੰਗਰ ਹੈ ਜੇ ਇੱਥੇ ਫਿਰੋਜ਼ਪੁਰ ਦੇ ਵਿੱਚ ਪਹੁੰਚਦਾ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਕੱਲ੍ਹ ਵੀ ਬੇਨਤੀ ਕੀਤੀ ਹੈ, ਡੀਸੀ ਸਾਹਿਬ ਨੂੰ, ਦਈਆ ਸਾਹਿਬ ਨੂੰ ਵੀ, ਤੇ ਅਸੀਂ ਇਹੀ ਬੇਨਤੀ ਕੀਤੀ ਪ੍ਰਸ਼ਾਸਨ ਨੂੰ, ਜੇ ਇਹ ਇੱਥੇ ਆਏਗਾ ਤੇ ਹੋ ਸਕਦਾ ਫਿਰੋਜ਼ਪੁਰ ਦਾ ਮਾਹੌਲ ਖਰਾਬ ਹੋਵੇ, ਕਿਉਂਕਿ ਸਾਨੂੰ ਸੜਕਾਂ ਘੇਰਨੀਆਂ ਪੈਣ, ਰੋਡ ਘੇਰਨੇ ਪੈਣ, ਵੀ ਸਾਨੂੰ ਇਹਨੂੰ ਅੰਦਰ ਨਾ ਹੀ ਜਾਣ ਦਿੱਤਾ ਜਾਵੇ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਆਪਣਾ ਸ਼ਹਿਰ ਹੈ, ਸਾਡਾ ਆਪਣੇ ਲੋਕ ਨੇ, ਵੀ ਅਸੀਂ ਖੁਸ਼ੀਆਂ ਵਿੱਚ ਆਪਣੀ ਖੁਸ਼ੀਆਂ ਨੂੰ ਵੀ ਇਸ ਦੇ ਵਿੱਚ ਖਰਾਬ ਕਰੀਏ, ਕਿਉਂਕਿ ਸਾਡੀ ਵੀ ਖੁਸ਼ੀਆਂ ਬਸੰਤ ਨਾਲ ਜੁੜੀਆਂ ਹੋਈਆਂ। ਪਰ ਜੇ ਫਿਰ ਵੀ ਇਹ ਆਂਦਾ Amrit Mann, ਫਿਰ ਇਹਦਾ ਖੁੱਲ੍ਹ ਕੇ ਵਿਰੋਧ ਹੋਊਗਾ, ਜਿਹਦਾ ਜ਼ਿੰਮੇਵਾਰ ਸਾਰਾ ਪ੍ਰਸ਼ਾਸਨ ਹੋਊਗਾ, ਫਿਰੋਜ਼ਪੁਰ ਪ੍ਰਸ਼ਾਸਨ ਹੋਊਗਾ ਜੀ।
ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ ਤੋਂ।
ਤੋਂ ਕੱਲ੍ਹ ਵੀ ਅਸੀਂ ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ, ਇਹ ਜਿਹੜਾ Amrit Mann ਆ ਰਿਹਾ, ਇਹਦਾ ਪਿਤਾ ਨੇ ਫਰਾਡ ਕੀਤਾ ਸਾਡੇ SC ਸਮਾਜ ਨਾਲ, ਫਰਾਡ ਕਰਕੇ ਉਹ ਫੋਰਨ ਚਲਾ ਗਿਆ। ਤੇ ਅਸੀਂ ਚਾਹੁੰਦੇ ਹਾਂ ਵੀ Amrit Mann ਇੱਥੇ ਨਾ ਪਹੁੰਚੇ। ਅਗਰ ਜੇ ਪਹੁੰਚੇਗਾ, ਅਸੀਂ ਖੁੱਲ੍ਹ ਕੇ ਡਟ ਕੇ ਵਿਰੋਧ ਕਰਾਂਗੇ। ਤੇ ਮਤਲਬ ਕਿ ਜਿੰਨਾ ਵੀ ਸਾਡੀਆਂ ਟੀਮਾਂ ਬੈਠੀਆਂ ਹੋਈਆਂ ਨੇ, ਅਸੀਂ ਇਹ ਫਿਰ ਵੀ ਮੀਟਿੰਗ ਹੋ ਰਹੀ ਹੈ ਵੀ ਅਸੀਂ ਸੜਕਾਂ 'ਤੇ ਜਾਂ ਕਾਲੀਆਂ ਝੰਡੀਆਂ ਨਾਲ ਸਵਾਗਤ ਕਰਨਾ ਇਹਦਾ, ਜਾਂ ਅਸੀਂ ਮਤਲਬ ਕਿ ਸੜਕਾਂ ਨੂੰ ਜਾਮ ਕਰਾਂਗੇ। ਅਸੀਂ ਡੀਸੀ ਸਾਹਿਬ ਅੱਗੇ ਬੇਨਤੀ ਕਰਨੇ ਆ ਵੀ ਇਹ ਮਤਲਬ ਕਿ ਜਿਹੜਾ Amrit Mann ਇੱਥੇ ਨਾ ਬੁਲਾਇਆ ਜਾਵੇ, ਕਿਉਂਕਿ ਬਸੰਤ ਪੰਚਮੀ ਦੇ ਵਿੱਚ ਕੋਈ ਹੋਰ ਵੀ ਸਿੰਗਰ ਆ ਸਕਦਾ, ਜ਼ਰੂਰੀ ਨਹੀਂ ਵੀ Amrit Mann ਹੀ ਪੰਜਾਬ ਦਾ ਸਿੰਗਰ ਹੈ।
ਕਿਉਂ ਵਿਰੋਧ ਕਿਉਂ ਕੀਤਾ ਜਾ ਰਿਹਾ?
ਵਿਰੋਧ ਇਸੇ ਕਰਕੇ ਕੀਤਾ ਜਾ ਰਿਹਾ ਜੀ, ਇਹਨਾਂ ਦੇ ਪਿਤਾ ਨੇ SC certificate ਲਾ ਕੇ ਨੌਕਰੀ ਵੀ ਕੀਤੀ, ਉਹੀ ਪੈਸਾ ਜਿਹੜਾ ਸੀ ਪਾਲਣ ਪੋਸ਼ਣ Amrit Mann ਦਾ ਵੀ ਹੋਇਆ। ਤਾਂ ਤੁਹਾਨੂੰ ਪਤਾ ਹੀ ਹੈ ਵੀ ਜੇ ਪਿਓ ਦੀ ਜਾਇਦਾਦ ਦਾ ਹਿੱਸੇਦਾਰ ਪੁੱਤਰ ਹੀ ਹੁੰਦਾ, ਤੇ ਇਸੇ ਕਰਕੇ ਅਸੀਂ ਉਹਦੇ ਵਿਰੋਧ ਕਰ ਰਹੇ ਹਾਂ ਜੀ ਵੀ ਪੁੱਤਰ ਹੀ ਹੁਣ ਜ਼ਿੰਮੇਵਾਰ ਹੈ।
ਕੋਈ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਉਹਦੀ?
ਹਾਂਜੀ, ਬਿਲਕੁਲ ਜੀ, ਕਾਨੂੰਨੀ ਕਾਰਵਾਈ ਸਾਡਾ ਚੋਰ ਫੜੋ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਜਿਹੜਾ ਮੁਹਾਲੀ 'ਚ ਲੱਗਾ ਸੀ, ਉਹਨਾਂ ਵੱਲੋਂ ਇਹ ਕਾਨੂੰਨੀ ਕਾਰਵਾਈ ਵੀ ਇਹਨਾਂ 'ਤੇ ਕੀਤੀ ਜਾ ਰਹੀ ਹੈ, ਕਿਉਂਕਿ ਇਹ ਉਹਦੇ ਵਿੱਚ ਸ਼ਾਮਲ ਹੀ ਹੋਏ ਇਨਕੁਆਰੀ ਵਿੱਚ। ਇਹਦਾ ਪਿਤਾ ਉਹ ਫੌਰਨ ਭੱਜ ਗਿਆ ਜੀ।
ਕਿੱਥੇ ਗਈ?
ਤੋ ਇਸ ਕਰਕੇ ਮਤਲਬ ਅਸੀਂ ਇਹ ਵਿਰੋਧ ਕਰਨੇ ਆ ਵੀ ਇਹ Amrit Mann ਇੱਥੇ ਨਾ ਆਵੇ। ਤਾਂ ਡੀਸੀ ਸਾਹਿਬ ਅੱਗੇ ਬਾਰ-ਬਾਰ ਫਿਰ ਬੇਨਤੀ ਕਰਨੇ ਆ ਵੀ ਇਹ ਹੁਣ ਨਾ ਹੀ ਆਵੇ ਤਾਂ ਚੰਗੀ ਗੱਲ ਹੈ, ਨਹੀਂ ਤਾਂ 2 ਅਪ੍ਰੈਲ ਵਾਲਾ ਤੁਹਾਨੂੰ ਪਤਾ ਹੀ ਹੈ ਮਾਹੌਲ ਕਿਸ ਤਰ੍ਹਾਂ ਦਾ ਹੋਇਆ ਸੀ।
ਕਾਨਫਰੰਸ ਕਰਨਾ ਹੈ, ਕਿਸ ਮੁੱਦੇ ਤੇ ਪ੍ਰੈਸ ਕਾਨਫਰੰਸ?
ਮੈਂ ਸ਼ਾਮ ਲਾਲ ਭੰਗੀ, ਰਿਜ਼ਰਵੇਸ਼ਨ ਫੜੋ ਚੋਰ ਫੜੋ ਪੱਕਾ ਮੋਰਚਾ ਦਾ ਮੈਂ ਕੋਰ ਕਮੇਟੀ ਦਾ ਮੈਂਬਰ ਹਾਂ। ਸਾਡੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਡੀਸੀ ਸਾਹਿਬ ਵੱਲੋਂ ਇੱਕ ਬਸੰਤ ਪੰਚਮੀ ਦੇ ਮੌਕੇ ਤੇ ਇੱਕ ਮੇਲਾ ਲਗਾਇਆ ਗਿਆ, ਜਿਸ ਦੀ ਡੇਟ 10 ਤੇ 11 ਹੈ। ਉਸ ਮੇਲੇ ਦੇ ਵਿੱਚ Amrit Mann, ਜਿਹੜਾ ਸਾਡੇ ਪੰਜਾਬ ਦਾ ਇੱਕ ਸਿੰਗਰ ਹੈ, ਉਹ ਪਹੁੰਚ ਰਿਹਾ। ਜਿਹੜਾ ਇਹ Amrit Mann ਸਿੰਗਰ ਹੈ, ਅਸੀਂ ਇਹਦਾ ਵਿਰੋਧ ਕਰਨ ਲਈ ਅੱਜ ਪ੍ਰੈਸ ਕਲੱਬ ਫਿਰੋਜ਼ਪੁਰ ਦੇ ਵਿੱਚ ਆਏ ਹਾਂ। ਸਾਡਾ ਜਿਹੜਾ ਮੁੱਦਾ ਹੈ ਸਹੀ ਮਾਇਨੇ 'ਚ, ਉਹ ਇਹ ਹੈ ਕਿ ਇਸ ਦੇ ਫਾਦਰ ਸਾਹਿਬ ਜਿਹੜੇ ਸਰਬਜੀਤ ਉਹਨਾਂ ਦਾ ਨਾਮ ਹੈ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਆ ਔਰ 1999 ਦੇ ਵਿੱਚ ਜਾਅਲੀ ਸਰਟੀਫਿਕੇਟ ਬਣਾ ਕੇ ਮਜ਼੍ਹਬੀ ਸਿੱਖ ਪਰਿਵਾਰ ਦਾ ਉਹਨਾਂ ਨੇ ਨੌਕਰੀ ਲਿੱਤੀ ਔਰ ਡਿਊਟੀ ਦੇ ਵਿੱਚ ਮੈਥ ਦੇ ਉਹ ਟੀਚਰ ਬਣ ਕੇ ਰਹੇ ਆ। ਪਰ ਲੇਕਿਨ ਉਹ ਜੱਟ ਜਾਤੀ ਦੇ ਨਾਲ ਸੰਬੰਧ ਰੱਖਦੇ ਸੀਗੇ। ਜੱਟ ਜਾਤੀ ਦੇ ਨਾਲ ਸੰਬੰਧ ਹੋਣ ਤੋਂ ਬਾਅਦ ਉਹਨੇ, ਸਰਬਜੀਤ ਨੇ ਸਾਡੇ ਸਮਾਜ ਦੇ ਨਾਲ, ਸਾਡੇ ਪਰਿਵਾਰਾਂ ਦੇ ਨਾਲ ਧੋਖਾ ਕੀਤਾ ਆ ਔਰ ਜਿਹੜਾ ਹੱਕ ਸਾਡੇ ਇੱਕ ਪਰਿਵਾਰ ਦਾ ਸੀਗਾ, ਉਹ ਹੱਕ ਜਿਹੜਾ ਅੰਮ੍ਰਿਤ ਸਿੰਘ ਮਾਨ ਦਾ ਫਾਦਰ ਹੈ, ਉਹਨੇ ਸਾਡੇ ਉਸ ਪਰਿਵਾਰ ਦਾ, ਸਾਡੇ ਉਹਨਾਂ ਅਧਿਕਾਰਾਂ 'ਤੇ ਡਾਕਾ ਮਾਰਿਆ। ਔਰ ਇਸੇ ਕਰਕੇ ਅਸੀਂ ਉਹਦਾ ਵਿਰੋਧ ਕਰਨਾ ਚਾਹੁੰਦੇ ਹਾਂ ਕਿ ਜਦੋਂ ਦੀ ਉਹਦੇ ਵਿਭਾਗ ਦੇ ਵਿੱਚ ਇਸ ਦੀ ਕੰਪਲੇਂਟ ਕੀਤੀ ਗਈ ਪ੍ਰੋਫੈਸਰ ਹਰਨੇਕ ਸਿੰਘ ਜੀ ਵੱਲੋਂ, ਅਵਤਾਰ ਸਿੰਘ ਜੀ ਸਹੋਤਾ ਵੱਲੋਂ, ਪ੍ਰਿੰਸੀਪਲ ਸਰਬਜੀਤ ਜੀ ਵੱਲੋਂ, ਪਰ ਲੇਕਿਨ ਉਹ ਕਿਸੇ ਵੀ ਸ਼ਿਕਾਇਤ ਤੋਂ ਬਾਅਦ ਜਿਹੜੀ ਉਹਦੀ ਕੰਪਲੇਂਟ ਦਰਜ ਹੋਈ ਹੈ, ਉਹ ਕਿਸੇ ਵੀ ਕੰਪਲੇਂਟ ਦੇ ਵਿੱਚ ਜਿੰਨੀ ਵਾਰ ਵੀ ਉਹਨੂੰ ਬੁਲਾਇਆ ਗਿਆ, ਉਹ ਕਿਸੇ ਦੇ ਵਿੱਚ ਹਾਜ਼ਰ ਨਹੀਂ ਹੋਇਆ। ਔਰ ਹਾਜ਼ਰ ਨਾ ਹੋਣ ਤੋਂ ਬਾਅਦ ਸਰਕਾਰ ਦੀ ਨਲਾਇਕੀ ਇਹ ਰਹੀ ਕਿ ਜਿੱਥੇ ਉਹਦਾ ਪਾਸਪੋਰਟ ਜ਼ਬਤ ਕਰਨਾ ਸੀਗਾ, ਨਾ ਤਾਂ ਉਹਦਾ ਪਾਸਪੋਰਟ ਜ਼ਬਤ ਕੀਤਾ, ਬਲਕਿ ਉਹਨੂੰ ਵਿਦੇਸ਼ 'ਚ ਜਾਣ ਦੀ ਵੀ ਇਜਾਜ਼ਤ ਦੇ ਦਿੱਤੀ ਗਈ। ਅੱਜ ਉਹ ਵਿਦੇਸ਼ 'ਚ ਬੈਠਾ, ਪਰ ਲੇਕਿਨ ਉਹਦਾ ਜਿਹੜਾ ਬੇਟਾ ਆ Amrit Mann, ਉਹ ਸਾਡੇ ਫਿਰੋਜ਼ਪੁਰ ਦੇ ਵਿੱਚ ਆ ਰਿਹਾ ਔਰ ਕੋਰ ਕਮੇਟੀ ਦਾ ਮੈਂਬਰ ਹੋਣ ਦੇ ਕਾਰਨ ਇਸ ਕਰਕੇ ਮੈਂ ਉਹਦਾ ਵਿਰੋਧ ਕਰਦਾ। ਔਰ ਜਿੰਨੇ ਵੀ ਫਿਰੋਜ਼ਪੁਰ ਦੇ ਵਿੱਚ ਸਾਡੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਦੇ ਸੰਗਠਨ ਹੈ, ਉਹ ਅੱਜ ਸਾਰੇ ਹੀ ਤੁਹਾਡੇ ਕੋਲ ਬੇਨਤੀ ਲੈ ਕੇ ਆਏ ਆ। ਪ੍ਰੈਸ ਕਲੱਬ ਕੋਲ ਵੀ ਕੱਲ੍ਹ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਆ, ਇਸ ਤੋਂ ਪਹਿਲਾਂ ਦਈਆ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ, ਤਾਂ ਕਿ ਜਿਹੜਾ ਫਿਰੋਜ਼ਪੁਰ ਦਾ ਮਾਹੌਲ ਹੈ, ਬੜੇ ਸਾਲਾਂ ਬਾਅਦ ਜਾਂ ਇੱਕ ਲੰਬੇ ਸਮੇਂ ਬਾਅਦ ਇੱਕ ਖੁਸ਼ੀ ਦੀ ਲਹਿਰ ਆਈ ਸੀਗੀ ਕਿ ਫਿਰੋਜ਼ਪੁਰ ਦੇ ਵਿੱਚ ਬਸੰਤ ਪੰਚਮੀ ਦਾ ਮੇਲਾ ਮਨਾਇਆ ਜਾ ਰਿਹਾ, ਜਿਸ ਦੀ ਪੂਰੇ ਫਿਰੋਜ਼ਪੁਰ ਨੂੰ ਮੁਬਾਰਕਾਂ ਵੀ ਹੈ। ਪਰ ਲੇਕਿਨ ਸਾਡੇ ਉੱਥੇ ਦੁੱਖ ਵੀ ਉਹਦੇ ਨਾਲ ਖੜ੍ਹਾ ਆ ਕਿ ਸਾਡੇ ਜਲੇ ਦੇ ਉੱਤੇ ਨਮਕ ਸਿੱਟਿਆ ਜਾ ਰਿਹਾ ਕਿ Amrit Mann ਨੂੰ ਇੱਥੋਂ ਬੁਲਾ ਕੇ। ਅਸੀਂ ਡੀਸੀ ਸਾਹਿਬ ਨੂੰ ਮੰਗ ਕਰਦੇ ਹਾਂ ਕਿ ਇਹਦੀ ਜਗ੍ਹਾ ਹਜੇ 11 ਤਰੀਕ ਨੂੰ ਉਹਨੇ ਆਉਣਾ ਹੈ ਤੇ ਹਜੇ ਦਿਨ ਬੜੇ ਵਿੱਚ ਪਏ ਨੇ, ਇਹਦੀ ਜਗ੍ਹਾ ਕੋਈ ਹੋਰ ਸਿੰਗਰ ਬੁਲਾਇਆ ਜਾਵੇ ਤਾਂ ਕਿ ਅਸੀਂ ਵੀ ਇਸ ਬਸੰਤ ਪੰਚਮੀ ਦੇ ਵਿੱਚ ਖੁਸ਼ੀਆਂ ਦੇ ਨਾਲ ਪਹੁੰਚੀਏ, ਨਾ ਕਿ ਅਸੀਂ ਆਪਣੇ ਦੁੱਖ ਨੂੰ ਲੈ ਕੇ ਉਹਦਾ ਕੋਈ ਵਿਰੋਧ ਕਰੀਏ। ਧੰਨਵਾਦ। ਜੈ ਭੀਮ, ਜੈ ਭਾਰਤ।
ਜੇ ਅਗਰ ਉਹ ਆਉਂਦਾ ਹੈ ਤਾਂ ਕੀ ਵਿਰੋਧ ਹੋਵੇਗਾ?
ਉਹਦੇ ਆਉਣ 'ਤੇ ਜੀ ਅਸੀਂ ਆਪਣਾ ਕੋਰ ਕਮੇਟੀ ਜਿਹੜੀ ਸਾਡੀ ਹੈਗੀ ਆ, ਉਹਦੇ ਨਾਲ ਵੀ ਡਿਸਕਸ ਚੱਲਦੀ ਪਈ ਆ। ਜਿੰਨੇ ਹੀ ਸਾਡੇ ਤੋਂ ਭਾਵਾਦਸ ਤੋਂ ਪਿੱਪਲ ਸੋਤਾ ਜੀ ਬੈਠੇ ਆ, ਰਾਵਣ ਸੈਨਾ ਤੋਂ ਸਾਡੇ ਦੀਪ ਜੀ ਬੈਠੇ ਆ, ਡਾਕਟਰ ਅੰਬੇਦਕਰ ਸੰਗਠਨ ਤੋਂ ਸਾਡੇ ਮੋਂਟੂ ਜੀ ਬੈਠੇ, ਪਿੱਛੇ ਮਾਨਕ ਜੀ ਬੈਠੇ ਆ, ਮੁਕੇਸ਼ ਮੇਘਨਾਥ ਜੀ ਬੈਠੇ, ਸਾਰੇ ਸੰਗਠਨਾਂ ਨਾਲ ਗੱਲ ਚੱਲਦੀ ਪਈ ਆ। ਔਰ ਜਿਹੜੀ ਸਾਡੀ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਪੂਰੇ ਪੰਜਾਬ ਦੀ ਟੀਮ ਹੈ, ਉਹਨਾਂ ਨਾਲ ਵੀ ਗੱਲ ਚੱਲਦੀ ਪਈ ਹੈ। ਪਰ ਡੀਸੀ ਸਾਹਿਬ ਨੇ ਸਾਨੂੰ ਇੱਕ ਸੰਤੁਸ਼ਟੀ ਦਿੱਤੀ ਸੀਗੀ ਕੱਲ੍ਹ ਕਿ ਮੈਂ ਇੱਕ ਅੱਧੇ ਦਿਨ 'ਚ ਤੁਹਾਡੀ ਇਸ ਜਿਹੜੀ ਤੁਹਾਡਾ ਮੰਗ ਪੱਤਰ ਹੈ, ਇਹਨੂੰ ਧਿਆਨ 'ਚ ਰੱਖਦੇ ਹੋਏ ਤੇ ਮੈਂ ਇੱਕ ਅੱਧੇ ਦਿਨ ਬਾਅਦ ਤੁਹਾਨੂੰ ਦੱਸੂੰਗਾ ਕਿ ਕੋਸ਼ਿਸ਼ ਤਾਂ ਹੋਊਗੀ ਕਿ ਤੁਹਾਡੀ ਇਸ ਮੰਗ ਨੂੰ ਖਿਆਲ ਰੱਖਿਆ ਜਾਵੇ, ਪਰ ਲੇਕਿਨ ਹਜੇ ਤੱਕ ਡੀਸੀ ਸਾਹਿਬ ਵੱਲੋਂ ਸਾਨੂੰ ਕੋਈ ਰਿਸਪੌਂਸ ਮਿਲਿਆ ਨਹੀਂ ਹੈ। ਤੇ ਜੇ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਦਾ, ਜੋ ਸਾਡੀ ਪੰਜਾਬ ਦੀ ਟੀਮ ਤੇ ਜਿਹੜੇ ਸਾਡੇ ਫਿਰੋਜ਼ਪੁਰ ਦੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਦੇ ਜਿੰਨੇ ਵੀ ਸਾਡੇ ਸੰਗਠਨ ਹੈ, ਉਹਨਾਂ ਦੇ ਨਾਲ ਜਿਹੜੀ ਸਾਡੀ ਮੀਟਿੰਗ ਹੋਏਗੀ, ਮੀਟਿੰਗ ਤੋਂ ਬਾਅਦ ਜੋ ਡਿਸੀਜਨ ਲਿੱਤਾ ਜਾਏਗਾ, ਅਸੀਂ ਪੂਰੀ ਉਸ ਦੇ ਉੱਤੇ ਪਹਿਰਾ ਦੇਵਾਂਗੇ।